ਗਾਂ ਵਾਲੇ ਤੁਸੀਂ ਜਾਣਦੇ ਹੀ ਹੋ ਸਾਰਿਆਂ ਨੂੰ, ਤੁਹਾਡੇ ਆਪਣੇ ਪਿੰਡ ਦੇ ਵਿੱਚ ਗੁਰਵਿੰਦਰ ਦਾ ਬੜਾ ਵਧੀਆ ਫਾਰਮ ਹੈ। ਵੱਡੇ ਫਾਰਮ ਨੇ, ਵੱਡੇ ਫਾਰਮਰਾਂ ਕੋਲੇ ਬਰੀਡ ਜਿਹੜੀ ਹੈ ਆਮ ਫਾਰਮਰ ਨਾਲੋਂ ਵਧੀਆ ਹੁੰਦੀ ਹੈ। ਉਹ ਦੇਖੋ ਹਾਂ ਕਹਿ ਰਿਹਾ, ਉਹਦੇ ਕੋਲੇ ਬਹੁਤ ਸੋਹਣੀ ਬਰੀਡ ਹੈ। ਮੂਹਰੇ ਬੈਠਾ ਅਲਗੋਂ ਕੋਠੀ ਤੋਂ ਗੁਰਪ੍ਰੀਤ। ਤੇ ਜਿਹੜੇ ਛੋਟੇ ਫਾਰਮਰ ਨੇ ਉਹਦੇ ਵਾਸਤੇ ਦੇਖੋ Nestle ਸਕੀਮ ਲੈ ਕੇ ਆਈ ਹੈ, ਵੱਡੇ ਵਾਸਤੇ ਵੀ ਹੈ, ਕੋਈ ਦਰਿਆਂਤ ਨਹੀਂ ਹੈ।
ਤੇਰਾ ਨਾਮ ਲੈ ਦੇ। ਕੋਈ ਨਹੀਂ, ਤੇਰਾ ਹੀ ਮਾੜਾ।
ਕੋਈ ਵੀ ਬੰਦਾ ਫਾਰਮਰ Nestle ਨੂੰ ਭਾਵੇਂ ਕਿਲੋ ਦੁੱਧ ਪਾਉਂਦਾ ਹੋਵੇ, ਭਾਵੇਂ ਹਜ਼ਾਰ ਕਿਲੋ ਦੁੱਧ ਪਾਉਂਦਾ ਹੋਵੇ, ਉਹਨੂੰ Nestle ਵੱਲੋਂ ਦਸ ਗਾਵਾਂ ਇੱਕ ਸਾਲ 'ਚ ਲੈਣ ਦੀ ਸਹੂਲਤ ਦਿੱਤੀ ਗਈ ਆ। ਉਹ ਮੁੰਡਾ ਵੀ ਲੈ ਕੇ ਆਇਆ, ਉਹ ਬੈਠਾ ਸਾਹਮਣੇ, ਤੁਹਾਡੇ ਪਿੰਡ ਦਾ ਹੀ ਆ। ਤੇ ਉਹਦੇ ਵਿੱਚ ਤੁਹਾਨੂੰ ਤੀਹ ਪਰਸੈਂਟ ਦੀ ਸਬਸਿਡੀ Nestle ਵੱਲੋਂ ਦਿੱਤੀ ਜਾਊਗੀ।
ਦੇਣੀ ਕਹਿੰਦਾ
ਮਤਲਬ ਕਿ ਜੇ ਇੱਕ ਲੱਖ ਰੁਪਏ ਦੀ ਗਾਂ ਤੁਸੀਂ ਲੈ ਕੇ ਆਏ, ਤੀਹ ਹਜ਼ਾਰ ਰੁਪਈਆ ਤੁਹਾਨੂੰ Nestle ਵੱਲੋਂ ਸਬਸਿਡੀ ਦੇ ਤੌਰ ਤੇ ਦਿੱਤਾ ਜਾਊਗਾ।
ਤੀਹ ਪਰਸੈਂਟ ਉਹਦੇ ਆਈਏ ਲੋਨ ਫਿਰ ਲੋਨ ਉਹਨਾਂ ਨਹੀਂ ਨਾ ਹੈ ਸੁਣਦਾ ਨਹੀਂ ਸਹੀ।
ਭਾਵੇਂ ਛੋਟਾ ਫਾਰਮਰ ਲਿਆਵੇ, ਭਾਵੇਂ ਵੱਡਾ ਫਾਰਮਰ ਲਿਆਵੇ। ਉਹਦੇ ਵਾਸਤੇ ਤੁਸੀਂ ਆਪਣੇ ਰੂਟ ਦੇ ਜਿਹੜੇ ਅਫਸਰ ਸਾਹਿਬਾਨ ਆ, ਉਹਨਾਂ ਨਾਲ ਪਹਿਲਾਂ ਗੱਲਬਾਤ ਕਰਨੀ ਆ, ਆਪਣੇ ਏਜੰਟ ਥਰੂ ਕਰਨੀ ਆ ਜਾਂ ਸਿੱਧੀ ਗੱਲ ਕਰਨੀ ਆ। ਕਿਰਨ ਵੀਰ ਜੀ ਨੇ ਇੱਧਰਲੇ ਏਰੀਆ ਦੇ ਵਿੱਚ, ਡਾਕਟਰ ਅਤੁਲ ਹੈਗੇ ਨੇ ਦੂਸਰੇ ਏਰੀਆ 'ਚ, ਮੈਂ ਤੁਹਾਨੂੰ ਮਿਲਾਉਣਾ ਇਹਨਾਂ ਨੂੰ ਬੁਲਾ ਕੇ ਸਟੇਜ ਤੇ। ਤੇ ਉਹਨਾਂ ਨੇ ਤੁਹਾਡਾ ਇੱਕ ਰੋਡ ਮੈਪ ਬਣਾਉਣਾ। ਰੋਡ ਮੈਪ ਬਣਾ ਕੇ ਤੁਹਾਡੀ ਫਾਈਲ ਅਸੀਂ ਖੋਲ੍ਹ ਦੇਣੀ ਆ ਫੈਕਟਰੀ ਦੇ ਵਿੱਚ, ਉਹਨੂੰ ਸਾਈਨ ਕਰਨੇ ਆ, ਠਾਕੁਰ ਸਾਹਿਬ ਨੇ ਸਾਈਨ ਕਰਨੇ ਆ, ਉਹ ਉਹ ਫਾਈਲ ਖੁੱਲ੍ਹ ਜੂਗੀ। ਫੇਰ ਤੁਸੀਂ ਗਾਂ ਆਪਣੇ ਰੂਟ ਅਫਸਰ ਜਾਂ ਆਪਣੇ ਜਿਹੜੇ ਡੇਅਰੀ ਡਿਵੈਲਪਮੈਂਟ ਅਫਸਰ ਤੋਂ ਪੁੱਛੇ ਬਿਨਾਂ ਨਹੀਂ ਲੈ ਕੇ ਆਣੀ, ਗਾਂ ਲੈ ਕੇ ਆਣੀ ਆ। ਹਾਂ, ਹੁਣ ਬਰੀਡਿੰਗ ਦੇ ਵਿੱਚ ਕੀ ਹੈ ਵੀ ਜਿਹੜਾ ਤਾਂ ਵੱਡਾ ਫਾਰਮਰ ਆ, ਉਹਦੇ ਕੋਲ ਤਾਂ ਪਹਿਲਾਂ ਹੀ ਨਸਲ ਦੀਆਂ ਗਾਵਾਂ ਨੇ, ਅੱਛੀਆਂ ਨਸਲ ਦੀਆਂ ਗਾਵਾਂ ਨੇ, ਤੀਹ ਕਿਲੋ, ਪੈਂਤੀ ਕਿਲੋ, ਚਾਲੀ ਕਿਲੋ, ਚਾਲੀ ਕਿਲੋ ਪਲੱਸ ਵਾਲੇ ਵੀ ਉਰੇ ਬੈਠੇ ਨੇ ਆਪਣੇ ਫਾਰਮਰ। ਜਿਹੜਾ ਛੋਟਾ ਫਾਰਮਰ ਹੈ, ਜਿਵੇਂ ਕਿ ਪਹਿਲਾਂ ਅਨਿਲ ਜੀ ਸਮਝਾ ਗਏ ਨੇ ਵੀ ਕਿ ਡਰਮ ਨੂੰ ਭਰਨ ਵਾਸਤੇ ਦਸ ਗਾਵਾਂ ਖੜੀਆਂ ਕਰਨੀਆਂ ਪੈ ਰਹੀਆਂ ਨੇ, ਤਾਂ ਉਸ ਫਾਰਮਰ ਨੇ ਜਦੋਂ ਸ਼ੁਰੂਆਤ ਕਰਨੀ ਹੈ, ਉਹ ਜੇ ਸ਼ੁਰੂ 'ਚ ਹੀ ਚਾਲੀ ਕਿਲੋ ਵਾਲੀ ਗਾਂ ਲਿਆਊਗਾ ਨਾ, ਉਹ ਤੋਂ ਸੰਭਲਣੀ ਨਹੀਂ ਗਾਂ। ਉਹ ਉਹ ਸ਼ੁਰੂ ਦੇ ਵਿੱਚ ਇੱਕ ਐਵਰੇਜ ਗਾਂ ਲੈ ਕੇ ਆਵੇ, ਐਵਰੇਜ ਗਾਂ ਅਠਾਰਾਂ ਕਿਲੋ, ਵੀਹ ਕਿਲੋ ਵਾਲੀ, ਪੱਚੀ ਕਿਲੋ ਵਾਲੀ ਦੋਗਲੀ ਨਸਲ ਦੀ ਗਾਂ ਲੈ ਕੇ ਆਵੇ, ਜਿਹਦੇ ਵਿੱਚ ਐਚ ਐਫ ਦਾ ਖੂਨ ਵੀ ਹੋਵੇ ਸੱਠ ਸੱਤਰ ਪਰਸੈਂਟ ਤੇ ਬਾਕੀ ਆਪਣੀ ਦੇਸੀ ਗਾਂ ਦਾ ਖੂਨ ਹੋਵੇ, ਤਾਂ ਜੋ ਉਹ ਉਹਨੂੰ ਨੌਲੇਜ ਨਹੀਂ ਹੈ ਅਜੇ ਇੰਨੀ ਸ਼ੁਰੂਆਤ ਦੇ ਵਿੱਚ ਨਾ, ਤਾਂ ਉਹ ਲੈ ਕੇ ਆਵੇ ਤੇ ਉਹਦੇ ਤੇ ਅਸੀਂ ਉਹਨੂੰ ਸਬਸਿਡੀ ਦੇਵਾਂਗੇ। ਜਿਹੜੀ ਸਰਕਾਰ ਹੈ ਆਪਣੀ, ਉਹ ਸੱਤਰ ਹਜ਼ਾਰ ਰੁਪਈਆ ਇੱਕ ਗਾਂ ਦੇ ਪਿੱਛੇ ਮੰਨ ਕੇ ਚੱਲਦੀ ਆ, ਅਸੀਂ ਇੱਕ ਲੱਖ ਰੁਪਈਆ ਮੰਨ ਕੇ ਚੱਲਦੇ ਪਏ ਆ। ਤੇ ਜਿਹੜਾ ਜਿਹੜਾ ਫਾਰਮਰ Nestle ਦੀ ਕਿਸੇ ਵੀ ਡੇਅਰੀ ਤੇ ਦੁੱਧ ਪਾਉਂਦਾ ਹੋਊਗਾ, ਇੱਕ ਦੋ ਮਹੀਨਿਆਂ ਤੋਂ ਵੱਧ ਜਿਹਨੇ ਪਾਤਾ, ਉਹਦਾ ਨਾਮ ਰਜਿਸਟਰ ਹੋ ਜਾਊਗਾ ਪੇਮੈਂਟ ਵਾਲੀ ਸਲਿੱਪ ਦੇ ਵਿੱਚ। ਉਸ ਫਾਰਮਰ ਨੂੰ ਇਹ ਲੋਨ ਕਰਾਉਣ ਵਾਸਤੇ ਕੋਈ ਵੀ ਜ਼ਮੀਨ ਦੇ ਕਾਗਜ਼ ਦੇਣ ਦੀ ਲੋੜ ਨਹੀਂ ਹੈ। ਸਾਡਾ ਟਾਈ ਅਪ ਹੈ ਸਟੇਟ ਬੈਂਕ ਆਫ ਇੰਡੀਆ ਨਾਲ, ਪੰਜਾਬ ਐਂਡ ਸਿੰਧ ਬੈਂਕ ਨਾਲ, ਤੇ ਤੁਹਾਡਾ ਜਿਹੜਾ ਲੋਨ ਕਰਾਉਣ ਦੇ ਵਿੱਚ ਸਾਡੇ ਜਿਵੇਂ ਅਤੁਲ ਸ਼ਰਮਾ ਜੀ ਤੇ ਆ ਕਿਰਨ ਵੀਰ ਜੀ ਆਇਓ ਸਟੇਜ ਤੇ, ਜਰਾ ਤੁਹਾਨੂੰ ਚਿਹਰੇ ਵੀ ਦਿਖਾ ਦਈਏ ਨਾ, ਮੁੜ ਕੇ ਤੁਸੀਂ ਬੰਦੇ ਲੱਭਦੇ ਰਹੋ ਵੀ ਕਿਹੜੇ ਬੰਦੇ ਨੇ ਕਰਾਉਣਾ ਕੰਮ। ਆਓ ਵੀ ਆਓ ਸਟੇਜ ਤੇ, ਆਓ ਦੋਨੇ ਜਣੇ ਆ ਜਾਓ ਸ਼ਰਮਾ ਜੀ।
ਮਾਨਸ ਤਾਂ
ਤੇ ਕਿਰਨ ਵੀਰ ਜੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਇਹ ਤਰਨ ਤਾਰਨ ਦੇ ਵਿੱਚ ਇਕਵੰਜਾ ਨੰਬਰ, ਬਵੰਜਾ ਨੰਬਰ, ਤਰਵੰਜਾ ਨੰਬਰ ਰੂਟਾਂ ਦੇ ਇਹ ਡੇਅਰੀ ਡਿਵੈਲਪਮੈਂਟ ਆਫੀਸਰ ਨੇ। ਜਿੰਨਾ ਵੀ ਫਾਰਮਰ ਨੇ ਕਿਸੇ ਨੇ ਗਾਂ ਲੈਣੀ ਆ ਜਾਂ ਕੁਝ ਵੀ ਕਰਨਾ ਇਦਾਂ ਦਾ, ਹਨਾ, ਕੋਈ ਕਰਨਾ ਚਾਹੁੰਦਾ, ਇੱਛੁਕ ਆ, ਜਾਂ ਕੋਈ ਵੱਡਾ ਫਾਰਮਰ ਵੀ ਲੈਣਾ ਚਾਹੁੰਦਾ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਵੀ ਤੁਹਾਨੂੰ ਇਹਨਾਂ ਦੇ ਦਾਂਗੇ। ਇਹ ਹੈਗੇ ਨੇ ਅਤੁਲ ਸ਼ਰਮਾ ਜੀ, ਬਵੰਜਾ ਨੰਬਰ ਰੂਟ ਤੇ ਇਹਨਾਂ ਨੇ ਕੀਤਾ ਕੰਮ ਬਹੁਤ ਦੇਰ ਭਿੱਖੀਵਿੰਡ ਇਸੇ ਰੂਟ ਦੇ ਉੱਤੇ। ਇਹਨਾਂ ਨੂੰ ਵੀ ਸਾਰੇ ਫਾਰਮਰ ਆਲਮੋਸਟ ਜਾਣਦੇ ਨੇ। ਇਹ ਅੱਜ ਕੱਲ੍ਹ ਗੁਰਦਾਸਪੁਰ ਬੈਲਟ ਤੇ ਜਿਹੜੀ ਅੰਮ੍ਰਿਤਸਰ ਦੀ ਹੈਗੀ ਆ, ਆਪਣਾ ਚੁਗਾਵਾਂ ਏਰੀਆ ਤੇ ਅਜਨਾਲਾ ਏਰੀਆ ਹੁਸ਼ਿਆਰਪੁਰ, ਉਸ ਏਰੀਆ ਦੇ ਡੇਅਰੀ ਡਿਵੈਲਪਮੈਂਟ ਆਫੀਸਰ ਨੇ। ਇਹਨਾਂ ਨਾਲ ਫਿਰ ਸਾਡੇ ਰੂਟ ਅਫਸਰਾਂ ਦੀ ਟੀਮ ਹੈ, ਉਹ ਵੀ ਮੈਂ ਤੁਹਾਨੂੰ ਉਹਨਾਂ ਨੂੰ ਮਿਲਾਉਣਾ ਬੁਲਾ ਕੇ ਉੱਤੇ ਸਟੇਜ ਤੇ, ਤੁਹਾਨੂੰ ਪਤਾ ਹੋਣਾ ਚਾਹੀਦਾ ਘੱਟੋ ਘੱਟ ਇਸ ਚੀਜ਼ ਦਾ। ਸੋ ਬਰੀਡਿੰਗ ਦੇ ਵਿੱਚ ਨੰਬਰ ਇੱਕ ਤੇ ਤਾਂ ਗਾਂ ਜੇ ਕਿਸੇ ਫਾਰਮਰ ਨੇ ਲੈਣੀ ਹੈ, ਉਹਨੇ ਆਪਣਾ ਵਧਾਉਣਾ ਧੰਦਾ, ਤਾਂ ਉਹ ਪਹਿਲੀ ਤਾਂ ਇਹ ਇੱਕ ਸਹੂਲਤ ਸਾਡੇ ਤੋਂ ਲੈ ਸਕਦਾ। ਦੂਜੇ ਨੰਬਰ ਤੇ ਜਦੋਂ ਗਾਂ ਲੈ ਆਇਆ, ਜਦੋਂ ਗਾਂ ਲੈ ਆਇਆ ਤੇ ਜਿਹਦੇ ਕੋਲੇ ਗਾਂ ਪਹਿਲਾਂ ਹੀ ਹੈਗੀ ਆ, ਜਿਵੇਂ ਇੱਥੇ ਆਪਣੇ ਭਾਜੀ ਬੈਠੇ ਨੇ, ਆਹ ਚਾਟੀ ਪਿੰਡ ਵਾਲੇ ਬੈਠੇ ਨੇ, ਹੋਰ ਫਾਰਮਰ ਬੈਠੇ ਨੇ, ਇਹਨਾਂ ਨੇ ਉਹਨੂੰ ਗਾਂ ਨੂੰ ਹੋਰ ਇੰਪਰੂਵ ਕਰਨਾ ਜਾਂ ਜਿਹਨੇ ਸ਼ੁਰੂਆਤ ਕੀਤੀ ਆ ਉਹਨੇ ਵੀ ਇੰਪਰੂਵ ਕਰਨਾ, ਉਹਨਾਂ ਨੂੰ ਕੀ ਚਾਹੀਦਾ? ਫੌਜੀ ਸਾਹਿਬ ਹੱਸ ਰਹੇ ਨੇ ਉੱਥੇ, ਉਹਨਾਂ ਨੂੰ ਸੀਮਨ ਚਾਹੀਦਾ। ਫਿਰ ਸੀਮਨ ਵਧੀਆ ਕੁਆਲਿਟੀ ਦਾ, ਸੀਮਨ ਵਧੀਆ ਕੁਆਲਿਟੀ ਦਾ ਤੁਹਾਨੂੰ ਸਬਸਿਡੀ ਦੇ ਉੱਤੇ ਪੈਂਤੀ ਪਰਸੈਂਟ ਡਿਸਕਾਊਂਟ ਦੇ ਉੱਤੇ ਤੁਹਾਨੂੰ ਸੀਮਨ ਮਿਲਦਾ, ਠੀਕ ਹੈ ਜੀ, ਜਿਹਦੇ ਨਾਲ ਤੁਹਾਡੇ ਪਸ਼ੂਆਂ ਦੀ ਜਿਹੜੀ ਨਸਲ ਹੈ ਉਹਦੇ ਵਿੱਚ ਸੁਧਾਰ ਆਉਂਦਾ ਅੱਗੇ। ਫਿਰ ਸੈਕਸ ਸੀਮਨ ਜੇ ਲੈਣਾ ਤਾਂ ਤੁਹਾਨੂੰ ਸੈਕਸ ਸੀਮਨ ਵੀ ਜਿਹੜਾ ਹੈਗਾ ਵਾ ਉਹਦੇ ਵਿੱਚ ਵੀ ਸਬਸਿਡੀ ਹੈ। ਫਾਰਮਰ ਸਾਡੇ ਆਲਮੋਸਟ ਵੱਡੇ ਫਾਰਮ ਲੈ ਰਹੇ ਨੇ, ਛੋਟਿਆਂ ਨੂੰ ਵੀ ਅਸੀਂ ਦੇ ਦਾਂਗੇ, ਕੋਈ ਐਡੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਫਿਰ ਆ ਗਈ ਚੀਜ਼, ਕਿਸੇ ਫਾਰਮਰ ਨੇ ਇਸ ਸਾਲ ਭਾਵੇਂ ਉਹ ਵੱਡਾ ਜਾਂ ਛੋਟਾ ਭਰੂਣ ਰਖਾਉਣਾ ਆਪਣੇ ਕਿਸੇ ਗਾਂ ਦੇ ਵਿੱਚ, ਤਾਂ ਉਹ ਸਹੂਲਤ ਸਾਡੀ ਸਤੰਬਰ ਐਂਡ ਤੋਂ ਸ਼ੁਰੂ ਹੋ ਜੂਗੀ। ਉਹਦੇ ਵਿੱਚ ਸਭ ਤੋਂ ਵਧੀਆ ਤਾਲਾ ਕਿਹੜੀ ਕੰਪਨੀ ਦਾ, ਕੋਈ ਦੱਸ ਸਕਦਾ?
ਆਉਂਦੇ ਭੈਣ
ਜਿੰਦਾ ਆਪਾਂ ਲਾਉਂਦੇ ਆ ਨਾ ਕਿਸੇ ਘਰ ਨੂੰ, ਸਭ ਤੋਂ ਵਧੀਆ ਤਾਲਾ ਕਿਹੜੀ ਕੰਪਨੀ ਦਾ?
ਦੰਦ ਖੱਟੇ ਹੋ ਜਾਂਦੇ ਇਹਨਾਂ ਦੇ।
ਗੋਦਰੇਜ ਦਾ ਤਾਲਾ। ਦੇਖੋ, ਗੋਦਰੇਜ ਦੀ ਅਲਮਾਰੀ, ਗੋਦਰੇਜ ਦਾ ਤਾਲਾ, ਗੋਦਰੇਜ ਦਾ ਹੀ ਭਰੂਣ। ਗੋਦਰੇਜ ਮੈਕਸੀ, ਗੋਦਰੇਜ ਨੇ ਇੱਕ ਬਹੁਤ ਵੱਡਾ ਪ੍ਰੋਜੈਕਟ ਖੋਲ੍ਹਿਆ ਹੋਇਆ ਮਹਾਰਾਸ਼ਟਰ 'ਚ ਨਾਸਿਕ ਦੇ ਕੋਲੇ, ਉਹਨਾਂ ਨਾਲ ਸਾਡਾ ਟਾਈ ਅਪ ਹੈ। ਉਹ ਐਮਬ੍ਰੀਓ ਬਣਾਉਂਦੇ ਨੇ, ਐਮਬ੍ਰੀਓ ਟਰਾਂਸਫਰ ਟੈਕਨੋਲੋਜੀ। ਉਹਦੇ 'ਚ ਕੀ ਹੈ ਵੀ ਜੇ ਕਿਸੇ ਕੋਲੇ ਮਾੜੀ ਨਸਲ ਦੀ ਕੋਈ ਗਾਂ ਹੈ, ਹਨਾ, ਉਹ ਪਹਿਲੇ ਦੂਜੇ ਸੂਏ ਵਾਲੀ ਗਾਂ ਕੋਈ ਹੈਗੀ ਆ, ਪਰ ਨਸਲ ਉਹਨੂੰ ਤੁਹਾਨੂੰ ਪਤਾ ਵੀ ਜ਼ਿਆਦਾ ਦੁੱਧ ਦੇਣਾ ਨਹੀਂ, ਇਹਦੇ ਮਾਂ ਪਿਓ ਜਿਹੜੇ ਸੀਗੇ ਘੱਟ ਦੁੱਧ ਵਾਲੇ ਸੀ, ਤੁਸੀਂ ਉਹਦੇ ਚੋਂ ਇੱਕ ਵਧੀਆ ਦੁੱਧ ਦੇਣ ਵਾਲਾ ਬੱਚਾ ਪੈਦਾ ਕਰਵਾ ਸਕਦੇ ਹੋ ਦਸ ਹਜ਼ਾਰ ਪਲੱਸ ਵਾਲਾ, ਤਾਂ ਉਹ ਭਰੂਣ ਤੁਸੀਂ ਜਿਹੜਾ ਹੈਗਾ ਵਾ ਉਹਦੇ 'ਚ ਰਖਾ ਸਕਦੇ ਹੋ। ਉਹ ਭਰੂਣ ਅੜਤਾਲੀ ਹਜ਼ਾਰ ਰੁਪਏ ਦੇ ਵਿੱਚ ਰੱਖਿਆ ਜਾਂਦਾ। ਉਹ 'ਚ ਅਸੀਂ ਉਹਨਾਂ ਨਾਲ ਸ਼ਰਤਾਂ ਕੈ ਕੀ ਕੀਤੀਆਂ ਹੋਈਆਂ ਨੇ ਵੀ ਜੇ ਤੈਨੇ ਅਸੀਂ ਦੱਸਾਂਗੇ, ਫਾਰਮਰ ਸਾਡੇ ਇਹ ਡਾਕਟਰ ਸਾਹਿਬਾਨ ਦੱਸਣਗੇ ਵੀ ਕਿਹੜੇ ਫਾਰਮਰ ਨੇ, ਤੇ ਉਹ ਫਾਰਮਰਾਂ ਦੇ ਜਾ ਕੇ ਉਹ ਆਪਣਾ ਸਿਸਟਮ ਸ਼ੁਰੂ ਕਰ ਦੇਣਗੇ। ਜੇਕਰ ਉਸ ਗਾਂ ਨੇ ਜੇਕਰ ਉਸ ਗਾਂ ਨੇ ਵੱਛੀ ਦਿੱਤੀ ਤਾਂ ਪੈਸੇ ਦੇਣੇ ਆ ਅਸੀਂ, ਜੇ ਵੱਛਾ ਦੇਤਾ ਇੱਕ ਰੁਪਈਆ ਨਹੀਂ ਦੇਣਾ, ਜੇ ਡੱਬਾ ਮਾਰ ਗਈ ਇੱਕ ਰੁਪਈਆ ਨਹੀਂ ਦੇਣਾ। ਜੇ ਵੱਛੀ ਦਿੱਤੀ ਤਾਂ ਅਸੀਂ ਉਹਨਾਂ ਨੂੰ ਅੜਤਾਲੀ ਹਜ਼ਾਰ ਰੁਪਏ ਦੇਣਾ ਤੇ ਫਾਰਮਰ ਨੂੰ ਤੀਹ ਹਜ਼ਾਰ ਰੁਪਏ ਦੀ ਸਬਸਿਡੀ ਆ ਉਹਦੇ 'ਚ। ਅਠਾਰਾਂ ਹਜ਼ਾਰ ਰੁਪਈਆ ਉਹਦਾ ਰਹਿ ਗਿਆ। ਉਹ ਤੁਹਾਡਾ ਦੋ ਸਾਲਾਂ ਦੇ ਵਿੱਚ ਅੜਤਾਲੀ ਪੰਦਰੀਆਂ 'ਚ ਕੱਟਿਆ ਜਾਣਾ, ਸੌ ਰੁਪਈਆ ਵੀ ਨਹੀਂ ਆਉਣਾ ਇੱਕ ਪੰਦਰੀ ਦਾ ਫਾਰਮਰ ਨੂੰ।
ਇਹ ਭੈਣ ਚੋ ਪੰਜਾਬ ਤੋਂ ਜਾਂਦੀਆਂ ਵੱਛੀਆਂ ਚਾਲੀ ਚਾਲੀ ਹਜ਼ਾਰ
ਤੇ ਉਹਦੇ ਘਰੇ ਇੱਕ ਵਧੀਆ ਨਸਲ ਦੀ ਵੱਛੀ ਪੈਦਾ ਹੋ ਗਈ। ਉਹਨੂੰ ਤੁਸੀਂ ਫਿਰ ਅੱਗੇ ਵਾਲੀਆਂ ਨੇ ਗੱਲਾਂ ਹੋਰ ਬੰਦਿਆਂ ਨੇ, ਸਾਡੇ ਫਾਰਮਰਸ ਨੇ ਦੱਸੀਆਂ, ਸਾਡੇ ਸੌਰੀ ਐਕਸਪਰਟਸ ਨੇ ਦੱਸੀਆਂ, ਮੈਂ ਵੀ ਕੁਝ ਤੁਹਾਨੂੰ ਦੱਸਦਾ, ਉਹ ਵੀ ਤੁਸੀਂ ਦੋ ਸਾਲਾਂ ਦੇ ਵਿੱਚ ਉਹ ਤੋਂ ਤੁਸੀਂ ਨਵੀਂ ਵੱਛੀ
ਇਹ ਨੀ ਉਹ ਮੜੀਆਂ ਵਾ ਤੇ ਮੈਂ ਕਹਿਣ ਕਰਨ ਮੈਂ ਸਹੀ ਸੀ ਲਾਉਂਦਾ ਫਿਰ ਚਾਲੀ ਚਾਲੀ ਹਜ਼ਾਰ ਨਾਲ ਵੱਛੀਆਂ ਚੱਕ ਲਿਆਉਂਦਾ
ਸਾਰੀਆਂ ਪੰਜਾਬ 'ਚੋਂ ਬਿਮਾਰ ਇਹਨਾਂ ਦਾ
ਲਓ ਤੇ ਦੁੱਧ ਲਓ,
ਹੈਂ।
ਸਾਰਾ ਗੰਦ ਚੁੱਕਿਆ ਪੰਜਾਬ ਵਿੱਚ,
ਠੀਕ ਹੈ ਜੀ। ਸੋ ਇਹ ਦੋ ਤਿੰਨ ਗੱਲਾਂ ਜਿਹੜੀਆਂ ਹੈਗੀਆਂ ਬਰੀਡਿੰਗ ਨਾਲ ਜੁੜੀਆਂ ਹੋਈਆਂ, ਬਰੀਡਿੰਗ ਦੇ ਵਾਸਤੇ ਸਾਡਾ ਬੜਾ ਧਿਆਨ ਆ।
ਜਿਹੜੇ ਬਰੀਡਰ ਸਾਰਾ ਗੰਦ ਚੁੱਕਿਆ ਉਹਨਾਂ ਪੰਜਾਬ ਗੋਦਰੇਜ
ਕਹਿੰਦਾ
ਸੋ ਇਹ ਤੁਸੀਂ ਯੂਜ਼ ਕਰ ਸਕਦੇ ਹੋ
ਵਾਲਿਆਂ ਨੇ।
ਹਾਂ ਉਹ ਲੈ ਕੇ।
ਚੀਜ਼ਾਂ ਨੂੰ। ਗਾਵਾਂ ਜ਼ਰੂਰ ਲਓ, ਇਹ ਮੌਕਾ ਵਾ। ਅਗਲੇ ਸਾਲ ਪਤਾ ਨਹੀਂ ਇਹ ਸਕੀਮ ਚੱਲਣੀ ਹੈ ਕਿ ਨਹੀਂ ਚੱਲਣੀ, ਠਾਕੁਰ ਸਾਹਿਬ ਤੇ ਡਿਪੈਂਡ ਕਰਦਾ ਉਹ ਤਾਂ। ਤੇ ਇਸ ਸਾਲ ਸਕੀਮ ਹੈਗੀ ਆ। ਸੋ ਜਿਹਨੇ ਗਾਵਾਂ ਲੈਣੀਆਂ, ਦੋ ਲੈਣੀਆਂ, ਪੰਜ ਲੈਣੀਆਂ, ਮੈਕਸਿਮਮ ਦਸ ਲੈ ਸਕਦਾ। ਉਹਦੇ ਵਿੱਚ ਛੋਟੇ ਮੋਟੇ ਕਾਗਜ਼ ਪੱਤਰ ਹੁੰਦੇ ਨੇ, ਜਿਵੇਂ ਕਿ ਤੁਸੀਂ ਗਾਂ ਖਰੀਦੀ ਮੇਰੇ ਤੋਂ, ਆਪਣੇ 'ਚ ਮੇਰੇ 'ਚ ਤੇ ਖਰੀਦਣ ਵਾਲੇ ਬੰਦੇ 'ਚ ਇੱਕ ਸੌ ਰੁਪਏ ਦੇ ਸਟਾਮ ਦੇ ਉੱਤੇ ਉਹ ਹੁੰਦਾ ਵੀ ਮੈਂ ਇਹਨੂੰ ਗਾਂ ਵੇਚੀ ਆ, ਉਹ ਜ਼ਰੂਰ ਲੈਣਾ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਉਹਦੀ ਇੰਸ਼ੋਰੈਂਸ ਹੋਣੀ ਚਾਹੀਦੀ ਆ ਤੇ ਉਹਦਾ ਤੁਹਾਡੇ ਪਿੰਡ ਦੇ ਡਾਕਟਰ ਤੋਂ ਜਾਂ ਨੇੜੇ ਤੇੜੇ ਦੇ ਡਾਕਟਰ ਤੋਂ ਜਿਹੜਾ ਸਰਕਾਰੀ ਆ ਇੱਕ ਹੈਲਥ ਸਰਟੀਫਿਕੇਟ ਹੋਣਾ ਚਾਹੀਦਾ। ਅੱਗੇ ਵਾਲਾ ਕੰਮ ਸਾਡੇ ਡਾਕਟਰ ਨੇ ਆਉਣਾ, ਉਹਨਾਂ ਨੇ ਆਪਣੇ ਸਾਹਮਣੇ ਚਵਾਈ ਕਰਾਉਣੀ ਆ, ਚਵਾਈ ਕਰਾ ਕੇ ਉਹਦਾ ਜੋ ਵੀ ਸਾਰੇ ਉਹਦੇ ਡਾਕੂਮੈਂਟ ਭਰ ਕੇ ਸਾਈਨ ਕਰਕੇ ਭੇਜ ਦੇਣਾ ਤੇ ਅਸੀਂ ਉਹ ਮੌਕੇ ਫੈਕਟਰੀ ਭੇਜ ਦੇਣਾ। ਕੋਈ ਬੜਾ ਲੰਮਾ ਚੌੜਾ ਇਹਦੇ ਵਿੱਚ ਕੰਮ ਨਹੀਂ ਆ, ਉਹਦਾ ਤੁਸੀਂ ਫਾਇਦਾ ਲੈ ਸਕਦੇ ਹੋ। ਜਿਹਨੇ ਨਹੀਂ ਲਿਆ ਹੋਇਆ ਜਾਂ ਜਿਹਨੂੰ ਨਹੀਂ ਪਤਾ, ਉਹ ਜ਼ਰੂਰ ਉਸ ਚੀਜ਼ ਦਾ ਫਾਇਦਾ ਲਓ। ਹੁਣ ਤੱਕ ਕਿਰਨ ਵੀਰ ਜੀ ਤੁਸੀਂ ਕਿੰਨੀਆਂ ਗਾਵਾਂ ਲੈ ਕੇ ਵੇਚ ਚੁੱਕੇ ਲੋਕਾਂ ਨੂੰ ਦੱਸੋ ਮਾਈਕ 'ਚ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਤਕਰੀਬਨ ਇੱਕ ਸੌ ਬਵੰਜਾ ਗਾਵਾਂ ਜਿਹੜੀਆਂ ਫਾਰਮਰ ਨੇ ਖਰੀਦ ਲਈਆਂ ਜੀ, ਜਿਹਦੇ ਵਿੱਚ ਬੈਂਕ ਤੋਂ ਲੋਨ ਜਿਹੜਾ ਵਾ ਤਕਰੀਬਨ ਤਿੰਨ ਕਰੋੜ ਪਲੱਸ ਦਾ ਲੋਨ ਜਿਹੜਾ ਹੋ ਗਿਆ। ਇੱਕ ਲੋਨ ਦੀ ਸਹੂਲਤ ਵੀ ਜਿਹੜੀ ਅਸੀਂ ਫਾਰਮਰ ਨੂੰ ਦੇ ਰਹੇ ਹਾਂ। ਕੋਈ ਵੀ ਫਾਰਮਰ ਜਿਹਨੇ ਆਪਦਾ ਡੇਅਰੀ ਫਾਰਮ ਜਿਹੜਾ ਵਧਾਉਣਾ, ਉਹਦੇ ਵਾਸਤੇ ਉਹ ਬੈਂਕ ਤੋਂ ਲੋਨ ਲੈ ਸਕਦਾ। ਉਹਦੇ ਵਿੱਚ ਸਾਡੇ ਕੋਲ ਸਟੇਟ ਬੈਂਕ ਆਫ ਇੰਡੀਆ ਤੇ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਟਾਈ ਅਪ ਆ। ਜੇ ਤੇ ਦਸ ਲੱਖ ਤੱਕ ਦਾ ਲੋਨ ਲੈਣਾ ਤੇ ਦਸ ਦਸ ਲੱਖ ਵਾਸਤੇ ਕੋਈ ਕਿਸੇ ਤਰ੍ਹਾਂ ਦੇ ਜ਼ਮੀਨ ਦੇ ਨੰਬਰ ਨਹੀਂ ਦੇਣੇ, ਤੇ ਜੇ ਉਸ ਤੋਂ ਵੱਧ ਲੋਨ ਲੈਣਾ ਤੇ ਫਿਰ ਉਹਦੀ ਲੋਨ ਦੀ ਰਿਕੁਆਇਰਮੈਂਟ ਦੇ ਹਿਸਾਬ ਹਿਸਾਬ ਨਾਲ ਉਹਨਾਂ ਨੇ ਜਿਹੜੀ ਹੈ ਜ਼ਮੀਨ ਦੇ ਅਕਾਊਂਟ ਦੀ ਜਿਹੜੀ ਹੈ ਮੋਰਗੇਜ ਕਰ।
Thank you sir. Atul ji, ਤੁਸੀਂ ਕਿੰਨੀਆਂ?
ਅੰਮ੍ਰਿਤਸਰ ਐਂਡ ਗੁਰਦਾਸਪੁਰ में ਇਕਾਨਵੇਂ ਗਾਉ ਖਰੀਦ ਕੇ ਦਿੱਤੀ ਹੈ ਉਧਰ ਫਾਰਮਰਾਂ ਨੂੰ। ਉਹ ਬੜੀ ਖੁਸ਼ੀ ਹੁੰਦੀ ਹੈ ਕਿ ਜੋ ਫਾਰਮਰ ਦੋ ਤਿੰਨ ਗਾਵਾਂ ਰੱਖ ਰਹੇ ਥੇ, ਉਹਨਾਂ ਨੇ ਛੇ ਸੱਤ ਗਾਵਾਂ ਖਰੀਦ ਕੇ दूध अपना डेढ़ सौ प्लस किया ਸਿਆਲ में, ਤੇ ਹੁਣ ਵੀ ਸੌ ਪਲੱਸ ਹੈ। ਸਪੈਸ਼ਲ ਨੰਬਰ ਉਹਨਾਂ ਨੇ ਲੈ ਲਿਆ। ਤੇ ਜਿਹੜਾ ਬੰਦਾ ਬਾਹਰ ਜਾਣੇ ਦੀ ਸੋਚ ਰਹਾ ਥਾ, ਉਸਨੇ ਆਪਣਾ यही ਧੰਦਾ ਜਮਾਇਆ nestle ਦੀ ਮਦਦ।
ਤਕਰੀਬਨ ਇਹ ਦੇਖ ਲਓ ਤਿੰਨ ਸੌ ਸਵਾ ਤਿੰਨ ਸੌ ਗਾਂ ਜਿਹੜੀ ਹੈ ਨਾ, ਮਤਲਬ ਕਿ ਪਿਛਲੇ ਕੁਝ ਮਹੀਨਿਆਂ 'ਚ ਆਈਆਂ ਨੇ। ਹੁਣ ਅੱਗੇ ਜਾ ਕੇ ਜਦੋਂ ਸੂਆ ਪੈਣਾ, ਉਦੋਂ ਤੁਹਾਨੂੰ ਗਾਵਾਂ ਖਰੀਦਣ ਦਾ ਬਹੁਤ ਵਧੀਆ ਟਾਈਮ ਹੈ। ਜੇਕਰ ਕਿਸੇ ਬੰਦੇ ਨੇ ਮਨ ਬਣਾਉਣਾ ਤਾਂ ਹੁਣ ਮਨ ਬਣਾਓ ਆਪਣਾ, ਆਹ ਦੋ ਮਹੀਨਿਆਂ 'ਚ ਤਿਆਰੀ ਕਰ ਲਓ ਤੇ ਆਪਣਾ ਛੋਟਾ ਮੋਟਾ ਘਰੇ ਕੋਈ ਅਰੇਂਜਮੈਂਟ ਕਰਨਾ ਨਾ, ਜਿਨ੍ਹਾਂ ਦੇ ਜਿਨ੍ਹਾਂ ਕੋਲ ਨਹੀਂ ਹੈਗਾ, ਮੈਂ ਉਹਨਾਂ ਦੀ ਗੱਲ ਕਰਦਾ, ਜਿਹਨਾਂ ਕੋਲ ਸ਼ੈੱਡ ਵਗੈਰਾ ਵੀ ਨਹੀਂ, ਕੋਈ ਢਾਰਾ ਵਗੈਰਾ ਬਣਾ ਕੇ ਸ਼ੁਰੂਆਤ ਕਰੋ ਹੌਲੀ ਹੌਲੀ, ਫਿਰ ਤੁਸੀਂ ਵੀ ਕਿਸੇ ਦਿਨ ਇਹ ਦਿਲਬਾਗ ਸਿੰਘ ਚਾਟੀ ਵਾਂਗੂ ਵੱਡਾ ਫਾਰਮ ਬਣਾ ਲਓਗੇ, ਕੋਈ ਐਡੀ ਵੱਡੀ ਗੱਲ ਨਹੀਂ ਹੈ। ਸਾਰਿਆਂ ਨੇ ਐਂ ਸ਼ੁਰੂ ਕੀਤਾ। ਸੋ ਇੱਕ ਤਾਂ ਬਰੀਡਿੰਗ ਹੋ ਗਈ ਜੀ, ਦੂਜੇ ਨੰਬਰ ਤੇ ਆ ਗਈ ਜੀ ਫੀਡਿੰਗ। ਸੋ ਫੀਡਿੰਗ ਦੀਆਂ ਬੜੀਆਂ ਪੂਰੇ ਗੱਲਾਂ ਹੋਈਆਂ ਤੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਸਾਰਿਆਂ ਨੇ, ਤੇ ਮੈਂ ਤਾਂ ਬਸ ਨਾ ਉਹਨਾਂ ਨੂੰ ਥੋੜਾ ਥੋੜਾ ਜਿਹਾ ਟੱਚ ਹੀ ਕਰੂੰਗਾ, ਜ਼ਿਆਦਾ ਨਹੀਂ ਮੈਂ ਉਹਨੂੰ ਕਰਦਾ। ਦੇਖੋ, ਜਿਹੜੀ ਹੈਗੀ ਹੈ ਨਾ ਫੀਡਿੰਗ, ਇਹ ਬੜੀ ਇੰਪੋਰਟੈਂਟ ਚੀਜ਼ ਆ। ਮੈਨੂੰ ਇੱਕ ਬੜੀ ਅੱਛੀ ਅੱਛੀ ਗੱਲ ਲੱਗੀ ਇਹਨਾਂ ਦੀ, ਅਨਿਲ ਜੀ ਨੇ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਪਸ਼ੂ ਆ ਇਹਦੀ।